ਇੱਕ ਨਹਿਰ ਦੇ ਵਿੱਚ ਡਿੱਗੇ ਕਾਰ ਨੂੰ ਬਾਹਰ ਕੱਢ ਲਿਆ ਗਿਆ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਿਹਾ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਕਾਰ ਦੇ ਵਿੱਚ ਪਰਿਵਾਰ ਦੇ ਜੀ ਸਫਰ ਸੀ ਰਾਤ ਤੋਂ ਹੀ ਲਗਾਤਾਰ ਗੋਤਾ ਖੋਰਾ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਪਰ ਮੰਦਪਾਕੀ ਕਿਹਾ ਜਾ ਰਿਹਾ ਹੈ ਕਿ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਪਰਿਵਾਰ ਦੇ ਜੀ ਦੀ ਮੌਤ ਹੋ ਚੁੱਕੀ ਹੈ ਪਰ ਅਜੇ ਤੱਕ ਇਸ ਬਾਬਤ ਕਿਸੇ ਵੀ ਅਧਿਕਾਰੀ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਪਰਸੂਤਰਾ ਦੇ حوالے ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਜੋ ਕਾਰ ਨਹਿਰ ਦੇ ਵਿੱਚ ਡਿੱਗੀ ਸੀ ਤੇ ਇਸ ਦੇ ਵਿੱਚ ਇੱਕ ਪਰਿਵਾਰ ਦੇ ਜੀ ਦੀ ਮੌਤ ਹੋ ਚੁੱਕੀ ਹੈ ਜਦਕਿ ਬਾਕੀਆਂ ਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਸਕਿਆ ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝਾ ਕਰ ਰਹੇ ਹਾਂ ਕਿ ਕਿੰਜ ਜਿਸ ਦੀ ਮਸ਼ੀਨ ਦੇ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ ਜੋ ਦੀ ਮੌਤ ਹੋ ਚੁੱਕੀ ਹੈ ਜਦਕਿ ਬਾਕੀਆਂ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ ਹਾਲਾਂਕਿ ਗੋਤਾਖੋਰਾਂ ਦੀਆਂ ਟੀਮਾਂ ਲਗਾਤਾਰ ਇਸ ਪਰਿਵਾਰ ਦੀ ਪਾਲ ਦੇ ਵਿੱਚ ਲੱਗੀਆਂ ਹੋਈਆਂ ਨੇ ਦੱਸਦੇ ਕਿ ਰਾਤ ਦੇ ਸਮੇਂ ਕਾਰ ਸਿੱਤਾ ਜਾ ਕੇ ਨਹਿਰ ਦੇ ਵਿੱਚ ਡਿੱਗਦੀ ਹੈ ਜਿਸ ਦੇ ਦੌਰਾਨ ਪੁਲਿਸ ਤੇ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ ਗੋਤਾਖੋਰਾਂ ਦੀਆਂ ਟੀਮਾਂ ਮਗਫਾਈਆਂ ਜਾਂਦੀਆਂ ਨੇ ਤਾਂ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਨਕਾਤਾਰ ਕਾਰ ਦੇ ਨਾਲ ਜਿਹੜੇ ਪਰਿਵਾਰ ਨੂੰ ਲੰਬੜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਕਿਹਾ ਜਾ ਰਿਹਾ ਕਿ ਹਨੇਰਾ ਜ਼ਿਆਦਾ ਹੋਣ ਕਰਕੇ ਤੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਪਰਿਵਾਰਿਕ ਮੈਂਬਰਾਂ ਨੂੰ ਲੰਬੜਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਹੁਣ ਉਸੇ ਕਾਰਨ ਉਹ ਿਸਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਇਸਕਾਰ ਦੇ ਵਿੱਚ ਪਰਿਵਾਰ ਦੇ ਜਿਸ ਵਾਰ ਸੀ ਜੁਨਾ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਇੱਕ ਪਰਿਵਾਰਿਕ ਮੈਂਬਰ ਦੀ ਮੌਤ ਹੋ ਚੁੱਕੀ ਹੈ ਜਦਕਿ ਬਾਕੀਆਂ ਦਾ ਜੇ ਨਹੀਂ ਪਤਾ ਲੱਗ ਸਕਿਆ ਜਿਨ੍ਹਾਂ ਦੀ ਪਾਲ ਗੋਤਾ ਖੋਰਾ ਦੇ ਵੱਲੋਂ ਕੀਤੀ ਜਾ ਰਹੀ ਸੁਲਕਾਦਾਰ ਤਲਾਸ਼ ਜੜੀਆ ਕੀਤੀ ਜਾ ਰਹੀ ਹੈ ਨਹਿਰ ਦੇ ਉੱਤੇ ਪੁੱਲ ਦਾ ਕੰਮ ਬਣ ਰਿਹਾ ਸੀ ਤੇ ਅਜੇ ਤਹੇ ਦੇ ਵਿੱਚ ਕੋਈ ਵੀ ਬੋਰਡ ਮੌਕੇ ਤੇ ਨਹੀਂ ਲਗਾਇਆ ਗਿਆ ਸੀ ਰਸਤਾ ਵੀ ਬੰਦ ਨਹੀਂ ਕੀਤਾ ਗਿਆ ਸੀ ਜਿਸ ਦੇ ਦੌਰਾਨ ਕਾਰ ਨਹਿਰ ਦੇ ਵਿੱਚ ਸਿੱਧਾ ਜਾ ਕੇ ਦਿੱਖਦੀ ਹੈ ਤੇ ਭਿਆਨਕ ਹਾਦਸਾ ਵਾਪਰਦਾ ਹਾਲਾਚੀ ਪਰਿਵਾਰ ਤੇ ਰਿਸ਼ਤੇਦਾਰ ਚਿੰਤਾ ਦੇ ਵਿੱਚ ਅਰਦਾਸ ਕਰ ਰਹੇ ਨੇ ਇਸ ਪਰਿਵਾਰ ਦੀ ਸਹੀ ਸਲਾਮਤੀ ਦੇ ਲਈ ਪਰ ਅਜੇ ਦੇ ਵਿੱਚ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਪਰਿਵਾਰਿਕ ਮੈਂਬਰ ਦੀ ਮੌਤ ਹੋ ਚੁੱਕੀ ਹੈ ਸੋ ਤਸਵੀਰਾਂ ਤੁਹਾਡਾ ਨਾਲ ਸਕਰੀਨ ਤੇ ਸਾਂਝੀਆਂ ਕਰਿਆ ਕਿ ਕਿੰਜ ਕਾਰ ਨੂੰ ਟੋਚਨ ਪਾ ਕੇ ਬਾਹਰ ਕੱਢਿਆ ਜਾ ਰਿਹਾ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਪਹੁੰਚੇ ਨੇ ਹਾਲਾਂਕਿ ਰਾਤ ਤੋਂ ਹੀ ਜਿਹੜਾ ਕੰਮ جاری ਹੈ ਬੱਚਾ ਕਾਰਜ ਲਗਾਤਾਰ ਕੀਤੇ ਜਾ ਰਹੇ ਸੀ ਪਰ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਪਰਿਵਾਰਿਕ ਮੈਂਬਰ ਨੂੰ ਨਹੀਂ ਬਚਾਇਆ ਜਾ ਸਕਿਆ ਜਦਕਿ ਬਾਕਿਆਂ ਦਾ ਜੋ ਕੋਈ ਵੀ ਪਤਾ ਨਹੀਂ ਤੁਸੀਂ ਵੀ ਬਾਕੀ ਜਿਹੜੇ ਪਰਿਵਾਰਿਕ ਮੈਂਬਰ ਆ ਉਹਨਾਂ ਦੀ ਸਹੀ ਸਲਾਮਤੀ ਦੇ ਲਈ ਅਰਦਾਸ ਕਰੋ ਦੁਰਾਹਾਂ ਨਹਿਰ ਦੇ ਵਿੱਚੋਂ ਕਾਰ ਨੂੰ ਬਾਹਰ ਕੱਢਿਆ ਗਿਆ ਜਦਕਿ ਇੱਕ ਪਰਿਵਾਰਿਕ ਮੈਂਬਰ ਦੀ ਲਾਸ਼ ਮਿਲੀ ਹੈ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਜੁੜਿਸ਼ ਨਿਸ਼ਾਨਖਤ ਲਗਾਤਾਰ ਕੀਤੀ ਜਾ ਰਹੀ ਹੈ ਸੋ ਤਸਵੀਰਾਂ ਸਕਰੀਨ ਤੇ ਸਾਂਝੀਆਂ ਕਰ ਰਹੇ ਆ ਕਿ ਮੌਕੇ ਤੇ ਸਥਿਤੀ ਇਸ ਵਕਤ ਕਿਹੋ ਜਿਹੀ ਬਣੀ ਹੋਈ ਹੈ ਅਧਿਕਾਰੀ ਲਗਾਤਾਰ ਮੌਕੇ ਤੇ ਡٹے ਹੋਏ ਨੇ ਗੋਤਾਖੋਰਾਂ ਦੀਆਂ ਟੀਮਾਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ ਰਾਤ ਤੋਂ ਹੀ ਗੋਤਾਖੋਰਾਂ ਦੇ ਵੱਲੋਂ ਅੱਜ ਸ਼ੁਰੂ ਕੀਤੀ ਜਾ ਰਹੀ ਸੀ ਪਰ ਪੁਲਿਸ ਦਾ ਕਹਿਣਾ ਸੀ ਜਿਆਦਾ ਹਨੇਰਾ ਹੋਣ ਕਰਕੇ ਤੇ ਪਾਣੀ ਦਾ ਵਹਾਅ ਜਿਆਦਾ ਸੀ ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਸੋ ਤਸਵੀਰਾਂ ਸਕਰੀਨ ਤੇ ਸਾਂਝੀਆਂ ਕਰ ਰਹੇ ਆ ਦੁਰਾਹਾ ਨਹਿਰ ਦੇ ਵਿੱਚ ਤੇਜ਼ ਰਫ਼ਤਾਰ ਕਾਰ ਡਿੱਗ ਚਾਂਦੀ ਆ ਜਿਸ ਦੇ ਵਿੱਚ ਪਰਿਵਾਰ ਦੇ ਮੈਂਬਰ ਸਵਾਰ ਸੀ ਜਿਨ੍ਹਾਂ ਦੇ ਨਾਲੇ ਵੱਡਾ ਹਾਦਸਾ ਵਾਪਰਦਾ ਹੈ ਸੋ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਹਰ ਇੱਕ ਕੋਸ਼ਿਸ਼ ਜਾਰੀ ਹੈ ਇਸ ਪਰਿਵਾਰ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋਚਨ ਪਾ ਕੇ ਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਜਦਕਿ ਇੱਕ ਲਾਸ਼ ਵੀ ਬ੍ਰਮਦ ਹੋਈ ਇੱਕ ਵਾਰ ਮੌਕੇ ਦੀ ਤਸਵੀਰਾਂ ਨੂੰ ਰੁੱਕ ਕਰਦੇ ਆ ਕਿ ਸਥਿਤੀ ਮੌਕੇ ਦੀ ਕਿਹੋ ਜਿਹੀ ਪਣੀ ਹੋਈ ਹੈ